Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਤੇ ਮੈਂ ਹਾਂ ਨਵਦੀਪ ਸ਼ਰਮਾ, ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤਾਂ ਦੱਸ ਦਈਏ, ਸੁਲਤਾਨਪੁਰ ਲੋਧੀ ਦੇ ਵਿੱਚ ਅੱਜ ਦੋ ਵੱਡੀਆਂ ਰੈਲੀਆਂ ਹੋਣ ਜਾ ਰਹੀਆਂ ਨੇ, ਜਿਸ ਦੇ ਵਿੱਚ ਕਿ ਇੱਕ ਪਾਸੇ ਰਾਣਾ ਗੁਰਜੀਤ ਸਿੰਘ ਦੇ ਬੇਟੇ ਇੱਕ ਵੱਡੀ ਰੈਲੀ ਕਰਨ ਜਾ ਰਹੇ ਨੇ, ਉੱਥੇ ਹੀ ਦੂਜੇ ਪਾਸੇ ਜੋ ਕੈਪਟਨ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ, ਜੋ ਕਿ ਕਾਂਗਰਸ ਦੇ ਸੂਬਾ ਪ੍ਰਧਾਨ ਨੇ, ਅਤੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਉਸ ਰੈਲੀ ਦੇ ਵਿੱਚ ਸ਼ਾਮਲ ਹੋਣਗੇ। ਇਸ ਰੈਲੀ ਦੇ ਵਿੱਚ ਜੋ ਹੈ ਰੈਲੀਆਂ ਕੱਢੀਆਂ ਜਾਣਗੀਆਂ ਅਤੇ ਜੋ ਕਾਂਗਰਸ ਦੇ ਵੱਲੋਂ ਰੈਲੀ ਕੱਢੀ ਜਾ ਰਹੀ ਹੈ ਉਸ ਦਾ ਨਾਮ ਰੱਖਿਆ ਹੈ ਜਿੱਤੇਗਾ ਬਲਾਕ, ਜੁੜੇਗਾ ਬਲਾਕ, ਜਿੱਤੇਗੀ ਕਾਂਗਰਸ। ਤਾਂ ਦੂਜੇ ਪਾਸੇ ਜੋ ਰਾਣਾ ਇੰਦਰ ਪ੍ਰਤਾਪ ਜੋ ਵਿਧਾਇਕ ਨੇ, ਉਹਨਾਂ ਦੇ ਵੱਲੋਂ ਜੋ ਰੈਲੀ ਕੀਤੀ ਜਾ ਰਹੀ ਹੈ ਉਸ ਦਾ ਵੀ ਨਾਮ ਜੋ ਹੈ ਨਵਾਂ ਪੰਜਾਬ ਨਵੀਨ ਸੋਚ ਰੱਖਿਆ ਗਿਆ। ਤਾਂ ਦੱਸ ਦਈਏ ਕਿ ਰਾਣਾ ਗੁਰਜੀਤ ਸਿੰਘ ਇਹਨਾਂ ਦੋਨਾਂ ਰੈਲੀਆਂ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਜੀ ਹਾਂ, ਇਸ ਸਮੇਂ ਦੀ ਵੱਡੀ ਖਬਰ ਇਹ ਹੈ ਕਿ ਇਹਨਾਂ ਦੋਨੇ ਰੈਲੀਆਂ ਤੋਂ ਰਾਣਾ ਗੁਰਜੀਤ ਸਿੰਘ ਦੂਰੀ ਬਣਾ ਕੇ ਰੱਖਣਗੇ। ਇਸ ਪਿੱਛੇ ਰਾਣਾ ਗੁਰਜੀਤ ਸਿੰਘ ਨੇ ਵਜ੍ਹਾ ਵੀ ਦੱਸੀ ਹੈ। ਰਾਣਾ ਗੁਰਜੀਤ ਸਿੰਘ ਦਾ ਕਹਿਣਾ ਕਿ ਇਹ ਜੋ ਕੈਪਟਨ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਇਹਨਾਂ ਦੇ ਵੱਲੋਂ ਜੋ ਰੈਲੀ ਰੱਖੀ ਗਈ ਹੈ ਉਹਨਾਂ ਦੇ ਵਿੱਚ ਉਹਨਾਂ ਨੂੰ ਬੁਲਾਇਆ ਹੀ ਨਹੀਂ ਗਿਆ, ਉਹਨਾਂ ਨੂੰ ਸੱਦਾ ਨਹੀਂ ਦਿੱਤਾ ਗਿਆ। ਤੇ ਦੂਜੇ ਪਾਸੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਰਾਣਾ ਇੰਦਰ ਪ੍ਰਤਾਪ ਦੇ ਵੱਲੋਂ ਜੋ ਰੈਲੀ ਕੀਤੀ ਜਾ ਰਹੀ ਹੈ ਉਸ ਦੇ ਵਿੱਚ ਸ਼ਾਮਲ ਨਹੀਂ ਹੋਣਗੇ, ਕਿਉਂਕਿ ਇਹ ਕਾਂਗਰਸ ਦੇ ਖਿਲਾਫ ਹੈ। ਤਾਂ ਦੋਨੇ ਜੋ ਰੈਲੀਆਂ ਨੇ ਉਹਨਾਂ ਤੋਂ ਜੋ ਰਾਣਾ ਗੁਰਜੀਤ ਸਿੰਘ ਨੇ ਉਹ ਰੈਲੀ ਬਣਾ ਕੇ ਰੱਖਣਗੇ। ਰਾਣਾ ਜੋ ਇੰਦਰ ਪ੍ਰਤਾਪ ਨੇ ਉਹਨਾਂ ਦੇ ਵੱਲੋਂ ਨਵਾਂ ਪੰਜਾਬ ਨਵੀਂ ਸੋਚ ਨਾਮ ਦੇ ਉੱਤੇ ਜੋ ਰੈਲੀ ਕੱਢੀ ਜਾ ਰਹੀ ਹੈ, ਤੇ ਦੂਜੇ ਪਾਸੇ ਅਮਰਿੰਦਰ ਸਿੰਘ ਜੋ ਰਾਜਾ ਵੜਿੰਗ ਨੇ ਉਹਨਾਂ ਦੇ ਵੱਲੋਂ ਵੀ ਇੱਕ ਰੈਲੀ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਕੀ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਦੇ ਨਾਮ ਦੇ ਉੱਤੇ ਇਹ ਜੋ ਵੱਡੀ ਰੈਲੀ ਹੈ ਕੀਤੀ ਜਾ ਰਹੀ ਹੈ। ਰਾਣਾ ਗੁਰਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਸੱਦਾ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦਿਆਂ ਉਹ ਰੈਲੀ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਤਾਂ ਦੱਸ ਦਈਏ, ਪੰਜਾਬ ਭਰ ਦੇ ਜੋ ਦਿੱਗਜ ਨੇ ਉਹ ਕਾਂਗਰਸ ਦੀ ਇਸ ਰੈਲੀ, ਜਿਸ ਨੂੰ ਕਿ ਨਾਮ ਦਿੱਤਾ ਗਿਆ ਹੈ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਇਸ ਦੇ ਵਿੱਚ ਸ਼ਾਮਲ ਹੋਣਗੇ। ਲੇਕਿਨ ਇਲਾਕੇ ਦੇ ਜੋ ਵੱਡੀ ਆਪਣੀ ਰੱਖਦੇ ਨੇ ਤਾਂ ਉਹ ਇਸ ਰੈਲੀ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਮਤਲਬ ਰਾਣਾ ਗੁਰਜੀਤ ਸਿੰਘ ਜੋ ਨੇ ਉਹ ਇਹਨਾਂ ਦੋਹੇ ਰੈਲੀਆਂ ਤੋਂ ਜੋ ਹੈ ਦੂਰੀ ਬਣਾ ਕੇ ਰੱਖਣਗੇ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ ਰਾਣਾ ਗੁਰਜੀਤ ਸਿੰਘ, ਤੁਹਾਨੂੰ ਸੁਣਾਉਂਦੇ ਹਾਂ ਰਾਣਾ ਗੁਰਜੀਤ ਸਿੰਘ ਦਾ ਇਸ ਬਾਰੇ ਕੀ ਕਹਿਣਾ। ਜੀ ਰਾਣਾ ਜੀ, ਅੱਜ ਤੁਹਾਡੇ ਹਲਕੇ ਦੇ ਵਿੱਚ ਦੋ ਰੈਲੀਆਂ ਨੇ, ਇੱਕ ਤਾਂ ਤੁਹਾਡੇ ਬੇਟੇ ਦੀ ਹੈ ਔਰ ਦੂਸਰੇ ਪਾਸੇ ਕਾਂਗਰਸ ਦੀ ਰੈਲੀ ਹੈ, ਤਾਂ ਕਿਹੜੀ ਰੈਲੀ ਦੇ ਵਿੱਚ ਤੁਸੀਂ ਜਾਣਾ ਪਸੰਦ ਕਰੋਗੇ?
ਦੇਖੋ, ਕਾਂਗਰਸ ਨੇ ਮੈਨੂੰ ਸੱਦਿਆ ਨਹੀਂ
ਜੀ।
ਕਾਂਗਰਸ ਦੇ ਪੈਰਲਲ ਰਾਣਾ ਇੰਦਰ ਪ੍ਰਤਾਪ ਸਿੰਘ
ਜੀ
ਰਾਜਾ ਵੜਿੰਗ ਹੁਣੀ ਆ ਰਿਹਾ, ਉਹਨਾਂ ਦੇ ਉਲਟ ਉਹਨੇ ਰੈਲੀ ਰੱਖੀ ਹੈ ਬਰਾਬਰ।
ਜੀ
ਕਾਰਨ ਕਿ ਉਹ ਇੱਕ ਇਹੋ ਜਿਹੇ ਬੰਦੇ ਨੂੰ ਪ੍ਰਮੋਟ ਕਰਨ ਆ ਰਹੇ ਆ ਜਿਹਨੂੰ ਲੋਕਾਂ ਨੇ ਦੁਤਕਾਰਿਆ।
ਜੀ ਜੀ।
ਸੋ ਮੈਂ ਰਾਣਾ ਇੰਦਰ ਪ੍ਰਤਾਪ ਦੀ ਰੈਲੀ ਦੇ ਵਿੱਚ ਨਾ ਤੇ ਕੋਈ ਬੰਦਾ ਭੇਜਿਆ
ਜੀ।
ਮੈਂ ਨਹੀਂ ਚਾਹੁੰਦਾ ਸੀ ਇੰਦਰ ਇਹ ਉਹਦੇ ਉਲਟ ਰੈਲੀ ਰੱਖੇ ਬਰਾਬਰ ਲੇਕਿਨ ਉਹਦੀ ਲੇਕਿਨ ਉਹਦੀ ਹੋਂਦ ਦਾ ਸਵਾਲ ਸੀ ਚਲੋ ਫਿਰ ਕੋਈ ਚੈਲੰਜ ਕਰਦਾ ਤਾਂ ਨੌਜਵਾਨ ਫਿਰ ਨਾਲੇ ਯਾਰ ਬੰਦੇ ਦੀ ਪਛਾਣ ਹੀ ਹੁੰਦੀ ਜਿਹੜਾ ਖੜਾ ਹੋ ਜਾਏ।
ਪਾਰਟੀ ਦੇ ਖਿਲਾਫ, ਜੀ। ਜੀ ਜੀ।
ਤੇ ਇੰਦਰ ਵੀ ਕਰ ਰਿਹਾ, ਉਹ ਵੀ ਕਰ ਰਿਹਾ। ਮੈਂ ਕੋਠੀ 'ਚ ਕਪੂਰਥਲੇ ਆਰਾਮ ਨਾਲ ਦੋਵਾਂ ਦਾ ਲਾਈਵ ਟੈਲੀਕਾਸਟ ਸੁਣਾਂਗਾ।
ਜੀ, ਮਤਲਬ ਜਾਓਗੇ ਦੋਨਾਂ ਚੋਂ ਕਿਤੇ ਨਹੀਂ?
ਮੈਂ ਨਹੀਂ ਜਾਵਾਂਗਾ, ਮੈਂ ਤਾਂ ਯਾਰ ਡਿਸਪਲਿਨਡ ਪਾਰਟੀ ਸੋਲਜਰ ਹਾਂ।
ਜੀ। ਤੇ ਕਾਂਗਰਸ ਵੱਲੋਂ ਨਾ ਬੁਲਾਏ ਜਾਣ ਦਾ ਕੋਈ ਕਾਰਨ ਤੁਹਾਨੂੰ ਜੋ ਸਮਝ ਆਉਂਦਾ ਹੋਵੇ?
ਉਹ ਚਲੋ ਅੱਜ ਕੱਲ੍ਹ ਆਪੋ ਤਾਂ ਪਈ ਆ, ਚੱਲ ਲੈਣ ਦਿਓ, ਜੋ ਹੋ ਰਿਹਾ ਠੀਕ ਹੀ ਹੋ ਰਿਹਾ। ਜੇ ਕਾਂਗਰਸ ਤਕੜੀ ਹੋ ਰਹੀ ਹੈ ਤੇ ਕਰ ਕਰ ਦੇਣੀ ਚਾਹੀਦੀ ਇਹਨਾਂ ਲੋਕਾਂ ਨੂੰ ਤਕੜੀ।
ਤੁਹਾਡੇ ਤੋਂ ਖਿਲਾਫ, ਤੁਹਾਡੇ ਤੋਂ ਬਾਹਰ ਜਾ ਕੇ ਕਾਂਗਰਸ ਤੁਹਾਡੇ ਹਲਕੇ 'ਚ ਮਜ਼ਬੂਤ ਹੋ ਸਕਦੀ ਹੈ, ਕੀ ਮੰਨਦੇ ਹੋ?
ਉਹ ਰਾਣੇ ਦਾ ਰਾਣੇ ਦੀ ਹੁਣ ਕੋਈ ਹਲਕੇ ਵਾਲੀ ਗੱਲ ਨਹੀਂ ਰਹਿ ਗਈ।
ਜੀ।
ਰਾਣਾ ਆਲ ਓਵਰ ਹੈ,
ਜੀ,
ਹਰ ਜਗ੍ਹਾ ਜਾਊਂਗਾ ਜਿੱਥੇ ਮੈਨੂੰ ਲੋਕ ਸੱਦਣਗੇ।
ਜੀ।
ਹਾਂ,
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਣੇ ਦਾ ਕੀ ਸਟੈਂਡ ਰਹੂਗਾ ਕਾਂਗਰਸ ਦੇ ਹੱਕ 'ਚ?
ਹੰਡਰਡ ਪਰਸੈਂਟ ਕਾਂਗਰਸ ਦੇ ਹੱਕ 'ਚ ਰਹੂੰਗਾ
ਜੀ,
ਮਜ਼ਬੂਤ ਵਿੱਚ ਖੜਾ ਹੋਊਂਗਾ ਔਰ ਜਿਹੜੀਆਂ ਅਫਵਾਹਾਂ ਇਹ ਲੋਕ ਉਡਾਉਂਦੇ ਆ, ਇਹ ਲੋਕ ਦਾ ਮਤਲਬ ਆਮ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰ ਰਿਹਾ ਕਿ ਰਾਣਾ ਕਾਂਗਰਸ ਛੱਡ ਰਿਹਾ, ਰਾਣਾ ਜਾ ਰਿਹਾ, ਬੀਜੇਪੀ ਨੇ ਡਰਾ ਰਿਹਾ, ਡਰਨ ਵਾਲੇ ਦਿਨ ਯਾਰ ਆਪਾਂ ਜੰਮੇ ਹੀ ਨਹੀਂ, ਰੌਲਾ ਕਾਹਦਾ
ਜੀ। ਜੀ, ਜੀ, ਜੀ। ਤੇ ਇੱਕ ਜਿਹੜੇ ਕੈਂਡੀਡੇਟ ਐਲਾਨੇ ਗਏ ਨੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਿਸ ਤਰ੍ਹਾਂ ਕਰੋਗੇ ਜਦੋਂ ਪਹਿਲੀ ਰੈਲੀ ਦੇ ਵਿੱਚ ਹੀ ਤੁਹਾਨੂੰ ਨਹੀਂ ਬੁਲਾਇਆ ਗਿਆ?
ਇਹ ਤਾਂ ਵੀ ਹੁਣ ਹਾਈ ਕਮਾਂਡ ਦੇਖੂਗੀ, ਜੋ ਆਦੇਸ਼ ਹੋਊਗਾ, ਜੇ ਕਹੂਗੀ ਆ ਕੇ ਕੰਮ ਕਰੋ ਤਾਂ ਕਰਾਂਗੇ।
ਮਤਲਬ ਤੁਸੀਂ ਇੱਕ ਪਾਸੇ ਤਾਂ ਕੈਂਡੀਡੇਟ ਨੂੰ ਨਾ ਕਾਬਿਲ ਦੱਸ ਰਹੇ ਹੋ, ਦੂਜੇ ਪਾਸੇ ਤੁਸੀਂ ਉਹਦਾ ਮਤਲਬ ਉਹਦੇ ਫੇਵਰ ਦੇ ਵਿੱਚ ਲੋਕਾਂ ਕੋਲੋਂ ਵੋਟ ਮੰਗਣ ਜਾਓਗੇ।
ਕਿਹੜਾ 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 ਕੈਂਡੀਡੇਟ ਕਿਹੜਾ ਕੈਂਡੀਡੇਟ ਤੁਸੀਂ ਕਿੱਥੇ ਦੇ ਕੈਂਡੀਡੇਟ ਦੀ ਗੱਲ ਕਰ ਰਹੇ ਹੋ?
ਜਿਹੜੇ ਤੁਸੀਂ ਜਿਹੜੇ ਕੈਂਡੀਡੇਟ ਐਲਾਨੇ ਜਾਣ ਦੀ ਤੁਸੀਂ ਗੱਲ ਕੀਤੀ ਹੈ,
ਕਿਹੜਾ ਕਿਹੜਾ ਕੈਂਡੀਡੇਟ? ਟਿਕਟਾਂ ਥੋੜ੍ਹੀ ਨਾ ਵੰਡ ਹੋ ਰਹੀਆਂ।
ਭਾਰਤ ਭੂਸ਼ਣ।
ਭਾਰਤ ਭੂਸ਼ਣ, ਉਹਦੇ ਨਾਲ ਕੰਧ ਕੰਧ ਵਾਂਗਰ ਮਜ਼ਬੂਤੀ ਨਾਲ ਖੜਾ ਹੋਊਗਾ ਨਾਲ।
ਹਾਂਜੀ, ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਰਾਣਾ ਜੀ। Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਤੇ ਮੈਂ ਹਾਂ ਨਵਦੀਪ ਸ਼ਰਮਾ। ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤਾਂ ਦੱਸ ਦਈਏ, ਸੁਲਤਾਨਪੁਰ ਲੋਧੀ ਦੇ ਵਿੱਚ ਅੱਜ ਦੋ ਵੱਡੀਆਂ ਰੈਲੀਆਂ ਹੋਣ ਜਾ ਰਹੀਆਂ ਨੇ, ਜਿਸ ਦੇ ਵਿੱਚ ਕਿ ਇੱਕ ਪਾਸੇ ਰਾਣਾ ਗੁਰਜੀਤ ਸਿੰਘ ਦੇ ਬੇਟੇ ਇੱਕ ਵੱਡੀ ਰੈਲੀ ਕਰਨ ਜਾ ਰਹੇ ਨੇ, ਉੱਥੇ ਹੀ ਦੂਜੇ ਪਾਸੇ ਜੋ ਕੈਪਟਨ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ, ਜੋ ਕਿ ਕਾਂਗਰਸ ਦੇ ਸੂਬਾ ਪ੍ਰਧਾਨ ਨੇ, ਅਤੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਉਸ ਰੈਲੀ ਦੇ ਵਿੱਚ ਸ਼ਾਮਲ ਹੋਣਗੇ। ਇਸ ਰੈਲੀ ਦੇ ਵਿੱਚ ਜੋ ਹੈ ਰੈਲੀਆਂ ਕੱਢੀਆਂ ਜਾਣਗੀਆਂ ਅਤੇ ਜੋ ਕਾਂਗਰਸ ਦੇ ਵੱਲੋਂ ਰੈਲੀ ਕੱਢੀ ਜਾ ਰਹੀ ਹੈ ਉਸ ਦਾ ਨਾਮ ਰੱਖਿਆ ਹੈ ਜਿੱਤੇਗਾ ਬਲਾਕ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ। ਤਾਂ ਦੂਜੇ ਪਾਸੇ ਜੋ ਰਾਣਾ ਇੰਦਰ ਪ੍ਰਤਾਪ ਜੋ ਵਿਧਾਇਕ ਨੇ, ਉਹਨਾਂ ਦੇ ਵੱਲੋਂ ਜੋ ਰੈਲੀ ਕੀਤੀ ਜਾ ਰਹੀ ਹੈ ਉਸ ਦਾ ਵੀ ਨਾਮ ਜੋ ਹੈ ਨਵਾਂ ਪੰਜਾਬ ਨਵੀਨ ਸੋਚ ਰੱਖਿਆ ਗਿਆ। ਤਾਂ ਦੱਸ ਦਈਏ ਕਿ ਰਾਣਾ ਗੁਰਜੀਤ ਸਿੰਘ ਇਹਨਾਂ ਦੋਨਾਂ ਰੈਲੀਆਂ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਜੀ ਹਾਂ, ਇਸ ਸਮੇਂ ਦੀ ਵੱਡੀ ਖਬਰ ਇਹ ਹੈ ਕਿ ਇਹਨਾਂ ਦੋਨੇ ਰੈਲੀਆਂ ਤੋਂ ਰਾਣਾ ਗੁਰਜੀਤ ਸਿੰਘ ਦੂਰੀ ਬਣਾ ਕੇ ਰੱਖਣਗੇ। ਇਸ ਪਿੱਛੇ ਰਾਣਾ ਗੁਰਜੀਤ ਸਿੰਘ ਨੇ ਵਜ੍ਹਾ ਵੀ ਦੱਸੀ ਹੈ। ਰਾਣਾ ਗੁਰਜੀਤ ਸਿੰਘ ਦਾ ਕਹਿਣਾ ਕਿ ਇਹ ਜੋ ਕੈਪਟਨ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਇਹਨਾਂ ਦੇ ਵੱਲੋਂ ਜੋ ਰੈਲੀ ਰੱਖੀ ਗਈ ਹੈ ਉਹਨਾਂ ਦੇ ਵਿੱਚ ਉਹਨਾਂ ਨੂੰ ਬੁਲਾਇਆ ਹੀ ਨਹੀਂ ਗਿਆ, ਉਹਨਾਂ ਨੂੰ ਸੱਦਾ ਨਹੀਂ ਦਿੱਤਾ ਗਿਆ। ਤੇ ਦੂਜੇ ਪਾਸੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਰਾਣਾ ਇੰਦਰ ਪ੍ਰਤਾਪ ਦੇ ਵੱਲੋਂ ਜੋ ਰੈਲੀ ਕੀਤੀ ਜਾ ਰਹੀ ਹੈ ਉਸ ਦੇ ਵਿੱਚ ਸ਼ਾਮਲ ਨਹੀਂ ਹੋਣਗੇ ਕਿਉਂਕਿ ਇਹ ਕਾਂਗਰਸ ਦੇ ਖਿਲਾਫ ਹੈ। ਤਾਂ ਦੋਨਾਂ ਜੋ ਰੈਲੀਆਂ ਨੇ ਉਹਨਾਂ ਤੋਂ ਜੋ ਰਾਣਾ ਗੁਰਜੀਤ ਸਿੰਘ ਨੇ ਉਹ ਰੈਲੀ ਬਣਾ ਕੇ ਰੱਖਣਗੇ। ਰਾਣਾ ਜੋ ਇੰਦਰ ਪ੍ਰਤਾਪ ਨੇ ਉਹਨਾਂ ਦੇ ਵੱਲੋਂ ਨਵਾਂ ਪੰਜਾਬ ਨਵੀਂ ਸੋਚ ਨਾਮ ਦੇ ਉੱਤੇ ਜੋ ਰੈਲੀ ਕੱਢੀ ਜਾ ਰਹੀ ਹੈ ਤੇ ਦੂਜੇ ਪਾਸੇ ਅਮਰਿੰਦਰ ਸਿੰਘ ਜੋ ਰਾਜਾ ਵੜਿੰਗ ਨੇ ਉਹਨਾਂ ਦੇ ਵੱਲੋਂ ਵੀ ਇੱਕ ਰੈਲੀ ਕੱਢੀ ਜਾ ਰਹੀ ਹੈ ਜਿਸ ਦੇ ਵਿੱਚ ਕੀ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਦੇ ਨਾਮ ਦੇ ਉੱਤੇ ਇਹ ਜੋ ਵੱਡੀ ਰੈਲੀ ਹੈ ਕੀਤੀ ਜਾ ਰਹੀ ਹੈ। ਰਾਣਾ ਗੁਰਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਸੱਦਾ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦਿਆਂ ਉਹ ਰੈਲੀ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਤਾਂ ਦੱਸ ਦਈਏ ਪੰਜਾਬ ਭਰ ਦੇ ਜੋ ਦਿੱਗਜ ਨੇ ਉਹ ਕਾਂਗਰਸ ਦੀ ਇਸ ਰੈਲੀ ਜਿਸ ਨੂੰ ਕਿ ਨਾਮ ਦਿੱਤਾ ਗਿਆ ਹੈ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਇਸ ਦੇ ਵਿੱਚ ਸ਼ਾਮਲ ਹੋਣਗੇ। ਲੇਕਿਨ ਇਲਾਕੇ ਦੇ ਜੋ ਵੱਡੀ ਆਪਣੀ ਰੱਖਦੇ ਨੇ ਤਾਂ ਉਹ ਇਸ ਰੈਲੀ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਮਤਲਬ ਰਾਣਾ ਗੁਰਜੀਤ ਸਿੰਘ ਜੋ ਨੇ ਉਹ ਇਹਨਾਂ ਦੋਹੇ ਰੈਲੀਆਂ ਤੋਂ ਜੋ ਹੈ ਦੂਰੀ ਬਣਾ ਕੇ ਰੱਖਣਗੇ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ ਰਾਣਾ ਗੁਰਜੀਤ ਸਿੰਘ, ਤੁਹਾਨੂੰ ਸੁਣਾਉਂਦੇ ਹਾਂ ਰਾਣਾ ਗੁਰਜੀਤ ਸਿੰਘ ਦਾ ਇਸ ਬਾਰੇ ਕੀ ਕਹਿਣਾ। ਜੀ ਰਾਣਾ ਜੀ, ਅੱਜ ਤੁਹਾਡੇ ਹਲਕੇ ਦੇ ਵਿੱਚ ਦੋ ਰੈਲੀਆਂ ਨੇ, ਇੱਕ ਤਾਂ ਤੁਹਾਡੇ ਬੇਟੇ ਦੀ ਹੈ ਔਰ ਦੂਸਰੇ ਪਾਸੇ ਕਾਂਗਰਸ ਦੀ ਰੈਲੀ ਹੈ, ਤਾਂ ਕਿਹੜੀ ਰੈਲੀ ਦੇ ਵਿੱਚ ਤੁਸੀਂ ਜਾਣਾ ਪਸੰਦ ਕਰੋਗੇ?
ਦੇਖੋ, ਕਾਂਗਰਸ ਨੇ ਮੈਨੂੰ ਸੱਦਿਆ ਨਹੀਂ।
ਜੀ।
ਕਾਂਗਰਸ ਦੇ ਪੈਰਲਲ ਰਾਣਾ ਇੰਦਰ ਪ੍ਰਤਾਪ ਸਿੰਘ
ਜੀ
ਰਾਜਾ ਵੜਿੰਗ ਹੁਣੀ ਆ ਰਿਹਾ, ਉਹਨਾਂ ਦੇ ਉਲਟ ਉਹਨੇ ਰੈਲੀ ਰੱਖੀ ਹੈ ਬਰਾਬਰ।
ਜੀ
ਕਾਰਨ ਕਿ ਉਹ ਇੱਕ ਇਹੋ ਜਿਹੇ ਬੰਦੇ ਨੂੰ ਪ੍ਰਮੋਟ ਕਰਨ ਆ ਰਿਹਾ ਜਿਹਨੂੰ ਲੋਕਾਂ ਨੇ ਦੁਤਕਾਰਿਆ।
ਜੀ ਜੀ।
ਸੋ ਮੈਂ ਰਾਣਾ ਇੰਦਰ ਪ੍ਰਤਾਪ ਦੀ ਰੈਲੀ ਦੇ ਵਿੱਚ ਨਾ ਤੇ ਕੋਈ ਬੰਦਾ ਭੇਜਿਆ।
ਜੀ।
ਮੈਂ ਨਹੀਂ ਚਾਹੁੰਦਾ ਸੀ ਇੰਦਰ ਇਹ ਉਹਦੇ ਉਲਟ ਰੈਲੀ ਰੱਖੇ ਬਰਾਬਰ ਲੇਕਿਨ ਉਹਦੀ ਲੇਕਿਨ ਉਹਦੀ ਹੋਂਦ ਦਾ ਸਵਾਲ ਸੀ।
ਪਾਰਟੀ ਦੇ ਖਿਲਾਫ, ਜੀ।
ਚਲੋ ਫਿਰ ਕੋਈ ਚੈਲੰਜ ਕਰਦੇ ਤਾਂ ਨੌਜਵਾਨ ਫਿਰ ਨਾਲੇ ਯਾਰ ਬੰਦੇ ਦੀ ਪਛਾਣ ਹੀ ਹੁੰਦੀ ਜਿਹੜਾ ਖੜਾ ਹੋ ਜਾਏ।
ਜੀ ਜੀ।
ਤੇ ਇੰਦਰ ਵੀ ਕਰ ਰਿਹਾ, ਉਹ ਵੀ ਕਰ ਰਿਹਾ। ਮੈਂ ਕੋਠੀ 'ਚ ਕਪੂਰਥਲੇ ਆਰਾਮ ਨਾਲ ਦੋਵਾਂ ਦਾ ਲਾਈਵ ਟੈਲੀਕਾਸਟ ਸੁਣਾਂਗਾ।
ਜੀ, ਮਤਲਬ ਜਾਓਗੇ ਦੋਨਾਂ ਚੋਂ ਕਿਤੇ ਨਹੀਂ?
ਮੈਂ ਨਹੀਂ ਜਾਵਾਂਗਾ, ਮੈਂ ਤਾਂ ਯਾਰ ਡਿਸਪਲਿਨਡ ਪਾਰਟੀ ਸੋਲਜਰ ਹਾਂ।
ਜੀ। ਤੇ ਕਾਂਗਰਸ ਵੱਲੋਂ ਨਾ ਬੁਲਾਏ ਜਾਣ ਦਾ ਕੋਈ ਕਾਰਨ ਤੁਹਾਨੂੰ ਜੋ ਸਮਝ ਆਉਂਦਾ ਹੋਵੇ?
ਉਹ ਚਲੋ ਅੱਜ ਕੱਲ੍ਹ ਆਪੋ ਤਾਂ ਪਈ ਆ, ਚੱਲ ਲੈਣ ਦਿਓ, ਜੋ ਹੋ ਰਿਹਾ ਠੀਕ ਹੀ ਹੋ ਰਿਹਾ। ਜੇ ਕਾਂਗਰਸ ਤਕੜੀ ਹੋ ਰਹੀ ਹੈ ਤੇ ਕਰ ਕਰ ਦੇਣੀ ਚਾਹੀਦੀ ਇਹਨਾਂ ਲੋਕਾਂ ਨੂੰ ਤਕੜੀ।
ਤੁਹਾਡੇ ਤੋਂ ਖਿਲਾਫ, ਤੁਹਾਡੇ ਤੋਂ ਬਾਹਰ ਜਾ ਕੇ ਕਾਂਗਰਸ ਤੁਹਾਡੇ ਹਲਕੇ 'ਚ ਮਜ਼ਬੂਤ ਹੋ ਸਕਦੀ ਹੈ, ਕੀ ਮੰਨਦੇ ਹੋ?
ਉਹ ਰਾਣੇ ਦਾ ਰਾਣੇ ਦੀ ਹੁਣ ਕੋਈ ਹਲਕੇ ਵਾਲੀ ਗੱਲ ਨਹੀਂ ਰਹਿ ਗਈ।
ਜੀ।
ਰਾਣਾ ਆਲ ਓਵਰ ਹੈ,
ਜੀ।
ਹਰ ਜਗ੍ਹਾ ਜਾਊਂਗਾ ਜਿੱਥੇ ਮੈਨੂੰ ਲੋਕ ਸੱਦਣਗੇ।
ਜੀ।
ਹਾਂ,
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਣੇ ਦਾ ਕੀ ਸਟੈਂਡ ਰਹੂਗਾ ਕਾਂਗਰਸ ਦੇ ਹੱਕ 'ਚ?
ਹੰਡਰਡ ਪਰਸੈਂਟ ਕਾਂਗਰਸ ਦੇ ਹੱਕ 'ਚ ਰਹੂੰਗਾ,
ਜੀ।
ਮਜ਼ਬੂਤ ਵਿੱਚ ਖੜਾ ਹੋਊਂਗਾ।
ਜੀ।
ਔਰ ਜਿਹੜੀਆਂ ਅਫਵਾਹਾਂ ਇਹ ਲੋਕ ਉਡਾਉਂਦੇ ਆ, ਇਹ ਲੋਕ ਦਾ ਮਤਲਬ ਆਮ ਕਿਸੇ ਵਿਅਕਤੀ ਦੀ ਵਿਸ਼ੇਸ਼ ਦੀ ਗੱਲ ਨਹੀਂ ਕਰ ਰਿਹਾ ਕਿ ਰਾਣਾ ਕਾਂਗਰਸ ਛੱਡ ਰਿਹਾ, ਰਾਣਾ ਜਾ ਰਿਹਾ, ਬੀਜੇਪੀ ਨੇ ਡਰਾ ਰਿਹਾ।
ਜੀ, ਜੀ,
ਡਰਨ ਵਾਲੇ ਦਿਨ ਜਾਣਾ ਭਾਈ ਜੰਮੇ ਨਹੀਂ, ਰੌਲਾ ਕਾਹਦਾ?
ਜੀ। ਤੇ ਇੱਕ ਜਿਹੜੇ ਕੈਂਡੀਡੇਟ ਐਲਾਨੇ ਗਏ ਨੇ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਿਸ ਤਰ੍ਹਾਂ ਕਰੋਗੇ ਜਦੋਂ ਪਹਿਲੀ ਰੈਲੀ ਦੇ ਵਿੱਚ ਹੀ ਤੁਹਾਨੂੰ ਨਹੀਂ ਬੁਲਾਇਆ ਗਿਆ?
ਇਹ ਤਾਂ ਵੀ ਹੁਣ ਹਾਈ ਕਮਾਂਡ ਦੇਖੂਗੀ, ਜੋ ਆਦੇਸ਼ ਹੋਊਗਾ, ਜੇ ਕਹੂਗੀ ਆ ਕੇ ਕੰਮ ਕਰੋ ਤਾਂ ਕਰਾਂਗੇ।
ਮਤਲਬ ਤੁਸੀਂ ਇੱਕ ਪਾਸੇ ਤਾਂ ਕੈਂਡੀਡੇਟ ਨੂੰ ਨਾਕਾਬਿਲ ਦੱਸ ਰਹੇ ਹੋ, ਦੂਜੇ ਪਾਸੇ ਤੁਸੀਂ ਉਹਦਾ ਮਤਲਬ ਉਹਦੇ ਫੇਵਰ ਦੇ ਵਿੱਚ ਲੋਕਾਂ ਕੋਲੋਂ ਵੋਟ ਮੰਗਣ ਜਾਓਗੇ।
ਕਿਹੜਾ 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 ਕੈਂਡੀਡੇਟ ਕਿਹੜਾ ਕੈਂਡੀਡੇਟ ਤੁਸੀਂ ਕਿੱਥੇ ਦੇ ਕੈਂਡੀਡੇਟ ਦੀ ਗੱਲ ਕਰ ਰਹੇ ਹੋ?
ਜਿਹੜੇ ਤੁਸੀਂ ਜਿਹੜੇ ਕੈਂਡੀਡੇਟ ਐਲਾਨੇ ਜਾਣ ਦੀ ਤੁਸੀਂ ਗੱਲ ਕੀਤੀ ਹੈ,
ਕਿਹੜਾ ਕਿਹੜਾ ਕੈਂਡੀਡੇਟ? ਟਿਕਟਾਂ ਥੋੜ੍ਹੀ ਨਾ ਵੰਡ ਹੋ ਰਹੀਆਂ।
ਭਾਰਤ ਭੂਸ਼ਣ।
ਭਾਰਤ ਭੂਸ਼ਣ ਉਹਦੇ ਨਾਲ ਕੰਧ ਕੰਧ ਵਾਂਗਰ ਮਜ਼ਬੂਤੀ ਨਾਲ ਖੜਾ ਹੋਊਗਾ ਨਾਲ।
ਹਾਂਜੀ, ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਰਾਣਾ ਜੀ। Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਤੇ ਮੈਂ ਹਾਂ ਨਵਦੀਪ ਸ਼ਰਮਾ। ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤਾਂ ਦੱਸ ਦਈਏ, ਸੁਲਤਾਨਪੁਰ ਲੋਧੀ ਦੇ ਵਿੱਚ ਅੱਜ ਦੋ ਵੱਡੀਆਂ ਰੈਲੀਆਂ ਹੋਣ ਜਾ ਰਹੀਆਂ ਨੇ, ਜਿਸ ਦੇ ਵਿੱਚ ਕਿ ਇੱਕ ਪਾਸੇ ਰਾਣਾ ਗੁਰਜੀਤ ਸਿੰਘ ਦੇ ਬੇਟੇ ਇੱਕ ਵੱਡੀ ਰੈਲੀ ਕਰਨ ਜਾ ਰਹੇ ਨੇ, ਉੱਥੇ ਹੀ ਦੂਜੇ ਪਾਸੇ ਜੋ ਕੈਪਟਨ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ, ਜੋ ਕਿ ਕਾਂਗਰਸ ਦੇ ਸੂਬਾ ਪ੍ਰਧਾਨ ਨੇ, ਅਤੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਉਸ ਰੈਲੀ ਦੇ ਵਿੱਚ ਸ਼ਾਮਲ ਹੋਣਗੇ। ਇਸ ਰੈਲੀ ਦੇ ਵਿੱਚ ਜੋ ਹੈ ਰੈਲੀਆਂ ਕੱਢੀਆਂ ਜਾਣਗੀਆਂ ਅਤੇ ਜੋ ਕਾਂਗਰਸ ਦੇ ਵੱਲੋਂ ਰੈਲੀ ਕੱਢੀ ਜਾ ਰਹੀ ਹੈ ਉਸ ਦਾ ਨਾਮ ਰੱਖਿਆ ਹੈ ਜਿੱਤੇਗਾ ਬਲਾਕ, ਜੁੜੇਗਾ ਬਲਾਕ, ਜਿੱਤੇਗੀ ਕਾਂਗਰਸ। ਤਾਂ ਦੂਜੇ ਪਾਸੇ ਜੋ ਰਾਣਾ ਇੰਦਰ ਪ੍ਰਤਾਪ ਜੋ ਵਿਧਾਇਕ ਨੇ, ਉਹਨਾਂ ਦੇ ਵੱਲੋਂ ਜੋ ਰੈਲੀ ਕੀਤੀ ਜਾ ਰਹੀ ਹੈ ਉਸ ਦਾ ਵੀ ਨਾਮ ਜੋ ਹੈ ਨਵਾਂ ਪੰਜਾਬ ਨਵੀਨ ਸੋਚ ਰੱਖਿਆ ਗਿਆ। ਤਾਂ ਦੱਸ ਦਈਏ ਕਿ ਰਾਣਾ ਗੁਰਜੀਤ ਸਿੰਘ ਇਹਨਾਂ ਦੋਨਾਂ ਰੈਲੀਆਂ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਜੀ ਹਾਂ, ਇਸ ਸਮੇਂ ਦੀ ਵੱਡੀ ਖਬਰ ਇਹ ਹੈ ਕਿ ਇਹਨਾਂ ਦੋਨੇ ਰੈਲੀਆਂ ਤੋਂ ਰਾਣਾ ਗੁਰਜੀਤ ਸਿੰਘ ਦੂਰੀ ਬਣਾ ਕੇ ਰੱਖਣਗੇ। ਇਸ ਪਿੱਛੇ ਰਾਣਾ ਗੁਰਜੀਤ ਸਿੰਘ ਨੇ ਵਜ੍ਹਾ ਵੀ ਦੱਸੀ ਹੈ। ਰਾਣਾ ਗੁਰਜੀਤ ਸਿੰਘ ਦਾ ਕਹਿਣਾ ਕਿ ਇਹ ਜੋ ਕੈਪਟਨ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਇਹਨਾਂ ਦੇ ਵੱਲੋਂ ਜੋ ਰੈਲੀ ਰੱਖੀ ਗਈ ਹੈ ਉਹਨਾਂ ਦੇ ਵਿੱਚ ਉਹਨਾਂ ਨੂੰ ਬੁਲਾਇਆ ਹੀ ਨਹੀਂ ਗਿਆ, ਉਹਨਾਂ ਨੂੰ ਸੱਦਾ ਨਹੀਂ ਦਿੱਤਾ ਗਿਆ।
ਤੇ ਦੂਜੇ ਪਾਸੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਰਾਣਾ ਇੰਦਰ ਪ੍ਰਤਾਪ ਦੇ ਵੱਲੋਂ ਜੋ ਰੈਲੀ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਸ਼ਾਮਲ ਨਹੀਂ ਹੋਣਗੇ ਕਿਉਂਕਿ ਇਹ ਕਾਂਗਰਸ ਦੇ ਖਿਲਾਫ ਹੈ। ਤਾਂ ਦੋਨਾਂ ਜੋ ਰੈਲੀਆਂ ਨੇ, ਉਹਨਾਂ ਤੋਂ ਜੋ ਰਾਣਾ ਗੁਰਜੀਤ ਸਿੰਘ ਨੇ ਉਹ ਰੈਲੀ ਬਣਾ ਕੇ ਰੱਖਣਗੇ। ਰਾਣਾ ਜੋ ਇੰਦਰ ਪ੍ਰਤਾਪ ਨੇ, ਉਹਨਾਂ ਦੇ ਵੱਲੋਂ ਨਵਾਂ ਪੰਜਾਬ ਨਵੀਂ ਸੋਚ ਨਾਮ ਦੇ ਉੱਤੇ ਜੋ ਰੈਲੀ ਕੱਢੀ ਜਾ ਰਹੀ ਹੈ, ਤੇ ਦੂਜੇ ਪਾਸੇ ਅਮਰਿੰਦਰ ਸਿੰਘ ਜੋ ਰਾਜਾ ਵੜਿੰਗ ਨੇ, ਉਹਨਾਂ ਦੇ ਵੱਲੋਂ ਵੀ ਇੱਕ ਰੈਲੀ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਕੀ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਦੇ ਨਾਮ ਦੇ ਉੱਤੇ ਇਹ ਜੋ ਵੱਡੀ ਰੈਲੀ ਹੈ ਕੀਤੀ ਜਾ ਰਹੀ ਹੈ। ਰਾਣਾ ਗੁਰਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਸੱਦਾ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦਿਆਂ ਉਹ ਰੈਲੀ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਤਾਂ ਦੱਸ ਦਈਏ, ਪੰਜਾਬ ਭਰ ਦੇ ਜੋ ਦਿੱਗਜ ਨੇ ਉਹ ਕਾਂਗਰਸ ਦੀ ਇਸ ਰੈਲੀ, ਜਿਸ ਨੂੰ ਕਿ ਨਾਮ ਦਿੱਤਾ ਗਿਆ ਹੈ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਇਸ ਦੇ ਵਿੱਚ ਸ਼ਾਮਲ ਹੋਣਗੇ। ਲੇਕਿਨ ਇਲਾਕੇ ਦੇ ਜੋ ਵੱਡੀ ਆਪਣੀ ਰੱਖਦੇ ਨੇ, ਤਾਂ ਉਹ ਇਸ ਰੈਲੀ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਮਤਲਬ ਰਾਣਾ ਗੁਰਜੀਤ ਸਿੰਘ ਜੋ ਨੇ ਉਹ ਇਹਨਾਂ ਦੋਹੇ ਰੈਲੀਆਂ ਤੋਂ ਜੋ ਹੈ ਦੂਰੀ ਬਣਾ ਕੇ ਰੱਖਣਗੇ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ ਰਾਣਾ ਗੁਰਜੀਤ ਸਿੰਘ, ਤੁਹਾਨੂੰ ਸੁਣਾਉਂਦੇ ਹਾਂ ਰਾਣਾ ਗੁਰਜੀਤ ਸਿੰਘ ਦਾ ਇਸ ਬਾਰੇ ਕੀ ਕਹਿਣਾ। ਜੀ ਰਾਣਾ ਜੀ, ਅੱਜ ਤੁਹਾਡੇ ਹਲਕੇ ਦੇ ਵਿੱਚ ਦੋ ਰੈਲੀਆਂ ਨੇ, ਇੱਕ ਤਾਂ ਤੁਹਾਡੇ ਬੇਟੇ ਦੀ ਹੈ ਔਰ ਦੂਸਰੇ ਪਾਸੇ ਕਾਂਗਰਸ ਦੀ ਰੈਲੀ ਹੈ, ਤਾਂ ਕਿਹੜੀ ਰੈਲੀ ਦੇ ਵਿੱਚ ਤੁਸੀਂ ਜਾਣਾ ਪਸੰਦ ਕਰੋਗੇ?
ਦੇਖੋ, ਕਾਂਗਰਸ ਨੇ ਮੈਨੂੰ ਸੱਦਿਆ ਨਹੀਂ।
ਜੀ।
ਕਾਂਗਰਸ ਦੇ ਪੈਰਲਲ ਰਾਣਾ ਇੰਦਰ ਪ੍ਰਤਾਪ ਸਿੰਘ
ਜੀ
ਰਾਜਾ ਵੜਿੰਗ ਹੁਣੀ ਆ ਰਿਹਾ, ਉਹਨਾਂ ਦੇ ਉਲਟੋ ਨੇ ਰੈਲੀ ਰੱਖੀ ਹੈ ਬਰਾਬਰ।
ਜੀ
ਕਾਰਨ ਕਿ ਉਹ ਇੱਕ ਇਹੋ ਜਿਹੇ ਬੰਦੇ ਨੂੰ ਪ੍ਰਮੋਟ ਕਰਨ ਆ ਰਹੇ ਆ ਜਿਹਨੂੰ ਲੋਕਾਂ ਨੇ ਦੁਤਕਾਰਿਆ।
ਜੀ ਜੀ।
ਸੋ ਮੈਂ ਰਾਣਾ ਇੰਦਰ ਪ੍ਰਤਾਪ ਦੀ ਰੈਲੀ ਦੇ ਵਿੱਚ ਨਾ ਤੇ ਕੋਈ ਬੰਦਾ ਭੇਜਿਆ।
ਜੀ।
ਮੈਂ ਨਹੀਂ ਚਾਹੁੰਦਾ ਸੀ ਇੰਦਰ ਇਹ ਉਹਦੇ ਉਲਟ ਰੈਲੀ ਰੱਖੇ ਬਰਾਬਰ ਲੇਕਿਨ ਉਹਦੀ ਲੇਕਿਨ ਉਹਦੀ ਹੋਂਦ ਦਾ ਸਵਾਲ ਸੀ।
ਪਾਰਟੀ ਦੇ ਖਿਲਾਫ, ਜੀ।
ਜਦੋਂ ਫਿਰ ਕੋਈ ਚੈਲੰਜ ਕਰਦਾ ਤਾਂ ਨੌਜਵਾਨ ਫਿਰ ਨਾਲੇ ਯਾਰ ਬੰਦੇ ਦੀ ਪਛਾਣ ਹੀ ਹੁੰਦੀ ਜਿਹੜਾ ਖੜਾ ਹੋ ਜਾਏ।
ਜੀ ਜੀ।
ਤੇ ਇੰਦਰ ਵੀ ਕਰ ਰਿਹਾ, ਉਹ ਵੀ ਕਰ ਰਿਹਾ। ਮੈਂ ਕੋਠੀ 'ਚ ਕਪੂਰਥਲੇ ਆਰਾਮ ਨਾਲ ਦੋਵਾਂ ਦਾ ਲਾਈਵ ਟੈਲੀਕਾਸਟ ਸੁਣਾਂਗਾ।
ਜੀ, ਮਤਲਬ ਜਾਓਗੇ ਦੋਨਾਂ ਚੋਂ ਕਿਤੇ ਨਹੀਂ?
ਮੈਂ ਨਹੀਂ ਜਾਵਾਂਗਾ, ਮੈਂ ਤਾਂ ਯਾਰ ਡਿਸਪਲਿਨਡ ਪਾਰਟੀ ਸੋਲਜਰ ਹਾਂ।
ਜੀ। ਤੇ ਕਾਂਗਰਸ ਵੱਲੋਂ ਨਾ ਬੁਲਾਏ ਜਾਣ ਦਾ ਕੋਈ ਕਾਰਨ ਤੁਹਾਨੂੰ ਜੋ ਸਮਝ ਆਉਂਦਾ ਹੋਵੇ?
ਉਹ ਚਲੋ ਅੱਜ ਕੱਲ੍ਹ ਆਪੋ ਤਾਂ ਪਈ ਆ, ਚੱਲ ਲੈਣ ਦਿਓ, ਜੋ ਹੋ ਰਿਹਾ ਠੀਕ ਹੀ ਹੋ ਰਿਹਾ। ਜੇ ਕਾਂਗਰਸ ਤਕੜੀ ਹੋ ਰਹੀ ਹੈ ਤੇ ਕਰ ਕਰ ਦੇਣੀ ਚਾਹੀਦੀ ਇਹਨਾਂ ਲੋਕਾਂ ਨੂੰ ਤਕੜੀ।
ਤੁਹਾਡੇ ਤੋਂ ਖਿਲਾਫ, ਤੁਹਾਡੇ ਤੋਂ ਬਾਹਰ ਜਾ ਕੇ ਕਾਂਗਰਸ ਤੁਹਾਡੇ ਹਲਕੇ 'ਚ ਮਜ਼ਬੂਤ ਹੋ ਸਕਦੀ ਹੈ, ਕੀ ਮੰਨਦੇ ਹੋ?
ਉਹ ਰਾਣੇ ਦਾ ਰਾਣੇ ਦੀ ਹੁਣ ਕੋਈ ਹਲਕੇ ਵਾਲੀ ਗੱਲ ਨਹੀਂ ਰਹਿ ਗਈ।
ਜੀ।
ਰਾਣਾ ਆਲ ਓਵਰ ਹੈ,
ਜੀ।
ਹਰ ਜਗ੍ਹਾ ਜਾਊਂਗਾ ਜਿੱਥੇ ਮੈਨੂੰ ਲੋਕ ਸੱਦਣਗੇ।
ਜੀ।
ਹਾਂ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਣੇ ਦਾ ਕੀ ਸਟੈਂਡ ਰਹੂਗਾ ਕਾਂਗਰਸ ਦੇ ਹੱਕ 'ਚ?
ਹੰਡਰਡ ਪਰਸੈਂਟ ਕਾਂਗਰਸ ਦੇ ਹੱਕ 'ਚ ਰਹੂੰਗਾ,
ਜੀ।
ਮਜ਼ਬੂਤ ਵਿੱਚ ਖੜਾ ਹੋਊਂਗਾ।
ਜੀ।
ਔਰ ਜਿਹੜੀਆਂ ਅਫਵਾਹਾਂ ਇਹ ਲੋਕ ਉਡਾਉਂਦੇ ਆ, ਇਹ ਲੋਕ ਦਾ ਮਤਲਬ ਆਮ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰ ਰਿਹਾ ਕਿ ਰਾਣਾ ਕਾਂਗਰਸ ਛੱਡ ਰਿਹਾ, ਰਾਣਾ ਜਾ ਰਿਹਾ, ਬੀਜੇਪੀ ਨੇ ਡਰਾ ਰਿਹਾ।
ਜੀ ਜੀ।
ਡਰਨ ਵਾਲੇ ਦਿਨ ਜਾਣਾ ਭਾਈ ਜੰਮੇ ਹੀ ਨਹੀਂ, ਰੌਲਾ ਕਾਹਦਾ?
ਜੀ। ਤੇ ਇੱਕ ਜਿਹੜੇ ਕੈਂਡੀਡੇਟ ਐਲਾਨੇ ਗਏ ਨੇ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਿਸ ਤਰ੍ਹਾਂ ਕਰੋਗੇ ਜਦੋਂ ਪਹਿਲੀ ਰੈਲੀ ਦੇ ਵਿੱਚ ਹੀ ਤੁਹਾਨੂੰ ਨਹੀਂ ਬੁਲਾਇਆ ਗਿਆ?
ਇਹ ਤਾਂ ਵੀ ਹੁਣ ਹਾਈ ਕਮਾਂਡ ਦੇਖੂਗੀ, ਜੋ ਆਦੇਸ਼ ਹੋਊਗਾ, ਜੇ ਕਹੂਗੀ ਆ ਕੇ ਕੰਮ ਕਰੋ ਤਾਂ ਕਰਾਂਗੇ।
ਮਤਲਬ ਤੁਸੀਂ ਇੱਕ ਪਾਸੇ ਤਾਂ ਕੈਂਡੀਡੇਟ ਨੂੰ ਨਾ ਕਾਬਿਲ ਦੱਸ ਰਹੇ ਹੋ, ਦੂਜੇ ਪਾਸੇ ਤੁਸੀਂ ਉਹਦਾ ਮਤਲਬ ਉਹਦੇ ਫੇਵਰ ਦੇ ਵਿੱਚ ਲੋਕਾਂ ਕੋਲੋਂ ਵੋਟ ਮੰਗਣ ਜਾਓਗੇ।
ਕਿਹੜਾ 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 ਕੈਂਡੀਡੇਟ ਕਿਹੜਾ ਕੈਂਡੀਡੇਟ ਤੁਸੀਂ ਕਿੱਥੇ ਦੇ ਕੈਂਡੀਡੇਟ ਦੀ ਗੱਲ ਕਰ ਰਹੇ ਹੋ?
ਜਿਹੜੇ ਤੁਸੀਂ ਜਿਹੜੇ ਕੈਂਡੀਡੇਟ ਐਲਾਨੇ ਜਾਣ ਦੀ ਤੁਸੀਂ ਗੱਲ ਕੀਤੀ ਹੈ,
ਕਿਹੜਾ ਕਿਹੜਾ ਕੈਂਡੀਡੇਟ? ਟਿਕਟਾਂ ਥੋੜ੍ਹੀ ਨਾ ਵੰਡ ਹੋ ਰਹੀਆਂ।
ਭਾਰਤ ਭੂਸ਼ਣ।
ਭਾਰਤ ਭੂਸ਼ਣ, ਉਹਦੇ ਨਾਲ ਕੰਧ ਕੰਧ ਵਾਂਗਰ ਮਜ਼ਬੂਤੀ ਨਾਲ ਖੜਾ ਹੋਊਗਾ ਨਾਲ।
ਹਾਂਜੀ, ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਰਾਣਾ ਜੀ। Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਤੇ ਮੈਂ ਹਾਂ ਨਵਦੀਪ ਸ਼ਰਮਾ, ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤਾਂ ਦੱਸ ਦਈਏ, ਸੁਲਤਾਨਪੁਰ ਲੋਧੀ ਦੇ ਵਿੱਚ ਅੱਜ ਦੋ ਵੱਡੀਆਂ ਰੈਲੀਆਂ ਹੋਣ ਜਾ ਰਹੀਆਂ ਨੇ, ਜਿਸ ਦੇ ਵਿੱਚ ਕਿ ਇੱਕ ਪਾਸੇ ਰਾਣਾ ਗੁਰਜੀਤ ਸਿੰਘ ਦੇ ਬੇਟੇ ਇੱਕ ਵੱਡੀ ਰੈਲੀ ਕਰਨ ਜਾ ਰਹੇ ਨੇ, ਉੱਥੇ ਹੀ ਦੂਜੇ ਪਾਸੇ ਜੋ ਕੈਪਟਨ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ, ਜੋ ਕਿ ਕਾਂਗਰਸ ਦੇ ਸੂਬਾ ਪ੍ਰਧਾਨ ਨੇ, ਅਤੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਉਸ ਰੈਲੀ ਦੇ ਵਿੱਚ ਸ਼ਾਮਲ ਹੋਣਗੇ। ਇਸ ਰੈਲੀ ਦੇ ਵਿੱਚ ਜੋ ਹੈ ਰੈਲੀਆਂ ਕੱਢੀਆਂ ਜਾਣਗੀਆਂ ਅਤੇ ਜੋ ਕਾਂਗਰਸ ਦੇ ਵੱਲੋਂ ਰੈਲੀ ਕੱਢੀ ਜਾ ਰਹੀ ਹੈ ਉਸ ਦਾ ਨਾਮ ਰੱਖਿਆ ਹੈ ਜਿੱਤੇਗਾ ਬਲਾਕ, ਜੁੜੇਗਾ ਬਲਾਕ, ਜਿੱਤੇਗੀ ਕਾਂਗਰਸ। ਤਾਂ ਦੂਜੇ ਪਾਸੇ ਜੋ ਰਾਣਾ ਇੰਦਰ ਪ੍ਰਤਾਪ ਜੋ ਵਿਧਾਇਕ ਨੇ, ਉਹਨਾਂ ਦੇ ਵੱਲੋਂ ਜੋ ਰੈਲੀ ਕੀਤੀ ਜਾ ਰਹੀ ਹੈ ਉਸ ਦਾ ਵੀ ਨਾਮ ਜੋ ਹੈ ਨਵਾਂ ਪੰਜਾਬ ਨਵੀਨ ਸੋਚ ਰੱਖਿਆ ਗਿਆ। ਤਾਂ ਦੱਸ ਦਈਏ ਕਿ ਰਾਣਾ ਗੁਰਜੀਤ ਸਿੰਘ ਇਹਨਾਂ ਦੋਨਾਂ ਰੈਲੀਆਂ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਜੀ ਹਾਂ, ਇਸ ਸਮੇਂ ਦੀ ਵੱਡੀ ਖਬਰ ਇਹ ਹੈ ਕਿ ਇਹਨਾਂ ਦੋਨੇ ਰੈਲੀਆਂ ਤੋਂ ਰਾਣਾ ਗੁਰਜੀਤ ਸਿੰਘ ਦੂਰੀ ਬਣਾ ਕੇ ਰੱਖਣਗੇ। ਇਸ ਪਿੱਛੇ ਰਾਣਾ ਗੁਰਜੀਤ ਸਿੰਘ ਨੇ ਵਜ੍ਹਾ ਵੀ ਦੱਸੀ ਹੈ। ਰਾਣਾ ਗੁਰਜੀਤ ਸਿੰਘ ਦਾ ਕਹਿਣਾ ਕਿ ਇਹ ਜੋ ਕੈਪਟਨ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਇਹਨਾਂ ਦੇ ਵੱਲੋਂ ਜੋ ਰੈਲੀ ਰੱਖੀ ਗਈ ਹੈ ਉਹਨਾਂ ਦੇ ਵਿੱਚ ਉਹਨਾਂ ਨੂੰ ਬੁਲਾਇਆ ਹੀ ਨਹੀਂ ਗਿਆ, ਉਹਨਾਂ ਨੂੰ ਸੱਦਾ ਨਹੀਂ ਦਿੱਤਾ ਗਿਆ। ਤੇ ਦੂਜੇ ਪਾਸੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਰਾਣਾ ਇੰਦਰ ਪ੍ਰਤਾਪ ਦੇ ਵੱਲੋਂ ਜੋ ਰੈਲੀ ਕੀਤੀ ਜਾ ਰਹੀ ਹੈ ਉਸ ਦੇ ਵਿੱਚ ਸ਼ਾਮਲ ਨਹੀਂ ਹੋਣਗੇ ਕਿਉਂਕਿ ਇਹ ਕਾਂਗਰਸ ਦੇ ਖਿਲਾਫ ਹੈ। ਤਾਂ ਦੋਨਾਂ ਜੋ ਰੈਲੀਆਂ ਨੇ ਉਹਨਾਂ ਤੋਂ ਜੋ ਰਾਣਾ ਗੁਰਜੀਤ ਸਿੰਘ ਨੇ ਉਹ